ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਮੇਰੇ ਪਾਤਸ਼ਾਹ Gurbani ਦੇ ਵਿੱਚ ਬਹੁਤ ਹੀ ਪਿਆਰਾ ਸਾਨੂੰ ਸਮਝਾ ਰਹੇ ਨੇ ਕਿ ਪਰਮੇਸ਼ਰ ਕਿੱਥੇ ਰਹਿੰਦਾ ਤੇ ਕਿੱਥੋਂ ਪਾਇਆ ਜਾ ਸਕਦਾ ਤੇ ਕਿਵੇਂ ਪਾਇਆ ਜਾ ਸਕਦਾ। ਕਈ ਦਫਾ ਆਪਾਂ ਨੇ ਇਸ ਬਾਰੇ ਜੋ ਦੂਸਰਾ ਆਪਣਾ ਰੱਬ ਦੀ ਬਾਤ ਚੈਨਲ ਆ, ਉਹ 'ਤੇ ਵਿਚਾਰ ਕੀਤੀ ਆ, ਪਰ ਅੱਜ ਜੋ ਵਿਚਾਰ ਕਰ ਰਹੇ ਹਾਂ, ਇਹ Gurbani Guru Granth Sahib ji ਦੇ ਅੰਗ 953 ਤੇ ਸਵਾਇਮਾਨ ਹੈ। ਖਿਮਾ ਦੀ ਜਾਚਕ ਹਾਂ ਸੰਗਤ ਜੀ, ਥੋੜ੍ਹਾ ਗਲ ਖਰਾਬ ਹੋਣ ਕਰਕੇ ਠੀਕ ਨਹੀਂ ਬੋਲਿਆ ਜਾ ਰਿਹਾ। ਵਾਹਿਗੁਰੂ ਜੀ। ਪੌੜੀ। ਹਰਿ ਮੰਦਰ ਸੋਈ ਆਖੀਐ ਜਿਥੋਂ ਹਰਿ ਜਾਤਾ। ਮਾਨਸ ਦੇਹ ਗੁਰ ਬਚਨੀ ਪਾਇਆ, ਸਭ ਆਤਮ ਰਾਮ ਪਛਾਤਾ। ਬਾਹਰ ਮੂਲ ਨ ਖੋਜੀਐ, ਘਰ ਮਾਹੇ ਵਿਧਾਤਾ। ਮਨਮੁਖ ਹਰਿ ਮੰਦਰ ਕੀ ਸਾਰ ਨ ਜਾਣਨੀ, ਤਿਨੀ ਜਨਮ ਗਵਾਤਾ। ਸਭ ਮਹਿ ਇੱਕ ਵਰਤਦਾ, ਗੁਰ ਸਬਦੀ ਪਾਇਆ ਜਾਈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ, ਹਰਿ ਮੰਦਰ ਸੋਈ ਆਖੀਐ ਜਿੱਥੋਂ ਹਰਿ ਜਾਤਾ। ਕਹਿੰਦੇ ਪਰਮੇਸ਼ਰ ਦੇ ਰਹਿਣ ਵਾਲੀ ਜਗ੍ਹਾ ਉਹੀ ਹੈ ਜਿੱਥੋਂ ਸਾਨੂੰ ਪਰਮੇਸ਼ਰ ਬਾਰੇ ਪਤਾ ਲੱਗ ਸਕੇ। ਹਰਿ ਮੰਦਰ ਸੋਈ ਆਖੀਐ ਜਿੱਥੋਂ ਹਰਿ ਜਾਤਾ। ਉਸ ਤਰ੍ਹਾਂ ਤਾਂ ਕਹਿੰਦੇ ਹਰ ਇੱਕ ਸਰੀਰ ਦੇ ਵਿੱਚ ਪਰਮੇਸ਼ਰ ਵਸਦਾ ਹੈ, ਪਰ ਹਰੀ ਦਾ ਮੰਦਰ ਉਹੀ ਕਿਹਾ ਜਾਣਾ ਚਾਹੀਦਾ ਜਿਸ ਵਿੱਚ ਰੱਬ ਦੀ ਪਛਾਣ ਹੋ ਜਾਵੇ, ਜਿਸ ਹਿਰਦੇ ਵਿੱਚ ਪਰਮੇਸ਼ਰ ਪ੍ਰਗਟ ਹੋ ਜਾਵੇ। ਕਹਿੰਦੇ ਮਾਨਸ ਦੇਹ ਗੁਰ ਬਚਨੀ ਪਾਇਆ, ਸਭ ਆਤਮ ਰਾਮ ਪਛਾਤਾ। ਕਹਿੰਦੇ ਇਸ ਮਨੁੱਖਾ ਦੇਹੀ ਦੇ ਵਿੱਚ ਗੁਰੂ ਦੇ ਬਚਨਾਂ ਤੇ ਚੱਲ ਕੇ ਪਰਮੇਸ਼ਰ ਨੂੰ ਲੱਭ ਸਕੀਦਾ। ਕਹਿੰਦੇ ਉਹਦੀ ਜੋਤ ਫਿਰ ਹਰ ਥਾਂ ਵਿਆਪਕ ਦਿਸਦੀ ਆ, ਜਦੋਂ ਜੀਵ ਗੁਰੂ ਦੇ ਬਚਨਾਂ ਤੇ ਚੱਲ ਕੇ ਰੱਬ ਦੇ ਨਾਮ ਦੀ ਕਮਾਈ ਕਰਦੇ ਆ, ਫਿਰ ਉਹਨੂੰ ਭਾਲ ਲੈਂਦੇ ਨੇ।
ਕਹਿੰਦੇ ਬਾਹਰ ਮੂਲ ਨਾ ਖੋਜੀਐ, ਬਾਹਰੋਂ ਕਹਿੰਦੇ ਰੱਬ ਨੂੰ ਬਿਲਕੁਲ ਨਾ ਲੱਭਿਓ। ਘਰ ਮਾਹੇ ਬਿਧਾਤਾ, ਉਹ ਤੇ ਅੰਦਰੋਂ ਹੀ ਮਿਲਣਾ ਕਹਿੰਦੇ। ਵਾਹਿਗੁਰੂ ਜੀ, ਇਸ ਸਰੀਰ ਦੇ ਵਿੱਚੋਂ ਹੀ ਮਿਲਣਾ ਭਾਲਿਆਂ। ਜਿਸ ਤਰ੍ਹਾਂ ਇੱਕ ਜਗ੍ਹਾ ਤੇ ਮੇਰੇ ਪਾਤਸ਼ਾਹ ਗੁਰੂ ਰਾਮਦਾਸ ਜੀ ਕਹਿੰਦੇ ਨੇ, ਰਾਮ ਰਾਮ ਬੋਲ ਬੋਲ ਖੋਜ ਤੇ ਵਡਭਾਗੀ, ਮਨਮੁਖ ਹਰ ਮੰਦਰ ਕੀ ਸਾਰ ਨਾ ਜਾਣਨੀ, ਤਿਨੀ ਜਨਮ ਗਵਾਤਾ। ਮਨ ਦੇ ਪਿੱਛੇ ਚੱਲਣ ਵਾਲਿਆਂ ਨੂੰ ਹਰੀ ਦੇ ਮੰਦਰ ਦੀ ਕੋਈ ਸਾਰ ਨਹੀਂ ਵੀ ਕਿੱਥੇ ਆ। ਉਹ ਆਪਣਾ ਮਨੁੱਖਾ ਜਨਮ ਵਿਅਰਥ ਗਵਾ ਜਾਂਦੇ ਨੇ। ਵਾਹਿਗੁਰੂ ਜੀ। ਸਭ ਮਹਿ ਇੱਕ ਵਰਤਦਾ ਗੁਰ ਸਬਦੀ ਪਾਇਆ ਜਾਏ। ਸਾਰਿਆਂ ਦੇ ਵਿੱਚ ਵਰਤ ਉਹ ਇੱਕੋ ਰਿਹਾ, ਉਹਦੀ ਜੋਤ ਸਾਰਿਆਂ 'ਚ ਵਿਆਪਕ ਆ, ਪਰ ਮਿਲਾਪ ਕਿੱਦਾਂ ਹੁੰਦਾ, ਪਾਇਆ ਕਿਵੇਂ ਜਾਂਦਾ? ਗੁਰੂ ਦੇ ਸ਼ਬਦ ਰਾਹੀਂ। ਗੁਰੂ ਦੇ ਸ਼ਬਦ ਰਾਹੀਂ, ਨਾਮ ਦੀ ਕਮਾਈ ਰਾਹੀਂ। ਇਸ ਤਰ੍ਹਾਂ ਫਿਰ ਉਹ ਆਪਣੇ ਅੰਤਰ ਆਤਮੇ ਹੀ ਮਿਲ ਜਾਂਦਾ ਆਪਦੀ ਬਖਸ਼ਿਸ਼ ਸਦਕਾ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।